ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਨਿਸ਼ਾਨੀ ਫਕੀਰ ਦੀਆਂ, ਨੀ ਮੈਂ ਜੋਗੀ ਕੋਲੋਂ ਮੰਗਾਂ ਸੁੱਖਾਂ ਵੀਰ ਦੀਆਂ, ਨੀ ਮੈਂ ਜੋਗੀ ਕੋਲੋਂ ਮੰਗਾਂ ਸੁੱਖਾਂ ਵੀਰ ਦੀਆਂ, ਨੀ ਮੈਂ ਜੋਗੀ ਕੋਲੋਂ ਮੰਗਾਂ ਸੁੱਖਾਂ ਵੀਰ ਦੀਆਂ। ਭਾਬੀ ਮੇਰੀ ਗੁੱਤ ਨਾ ਕਰੀਂ, ਮੈਨੂੰ ਡਰ ਸੱਪਣੀ ਤੋਂ ਆਵੇ। ਭਾਬੀ ਮੇਰੀ ਗੁੱਤ ਨਾ ਕਰੀਂ, ਮੈਨੂੰ ਡਰ ਸੱਪਣੀ ਤੋਂ ਆਵੇ। ਫੁੱਲਾ ਮਹਿਕ ਨੂੰ ਸੰਭਾਲ, ਛੇਤੀ ਸੁੱਕ ਜਾਵੇਂਗਾ। ਫੁੱਲਾ ਮਹਿਕ ਨੂੰ ਸੰਭਾਲ, ਛੇਤੀ ਸੁੱਕ ਜਾਵੇਂਗਾ। ਓਨੇ ਲਵੇਂਗਾ ਨਜ਼ਾਰੇ ਜਿੰਨਾ ਰੁਕ ਜਾਵੇਂਗਾ। ਓਨੇ ਲਵੇਂਗਾ ਨਜ਼ਾਰੇ ਜਿੰਨਾ ਰੁਕ ਜਾਵੇਂਗਾ। ਭੂਆ ਭਤੀਜੀ ਪੇਕੇ ਆਈਆਂ, ਭੂਆ ਭਤੀਜੀ ਪੇਕੇ ਆਈਆਂ, ਪੇਕੇ ਆਇਆ ਵਿਆਹ, ਵਿਆਹ ਭਤੀਜੇ ਦਾ। ਭੂਆ ਨੂੰ ਚੜ੍ਹਿਆ ਚਾਅ ਵਿਆਹ ਵੀਰੇ ਦਾ, ਭੈਣ ਨੂੰ ਚੜ੍ਹਿਆ ਚਾਅ ਵਿਆਹ ਭਤੀਜੇ ਦਾ। ਭੂਆ ਨੂੰ ਚੜ੍ਹਿਆ ਚਾਅ ਵਿਆਹ ਵੀਰੇ ਦਾ, ਭੈਣ ਨੂੰ ਚੜ੍ਹਿਆ ਚਾਅ। ਤੇਰੀ ਮੇਰੀ ਹੋ ਗਈ ਲੜਾਈ, ਤੇਰੀ ਮੇਰੀ ਹੋ ਗਈ ਲੜਾਈ, ਹੁਣ ਨੀ ਲੋੜ ਦਲੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ, ਨੱਚਦਾ ਜੋੜਾ ਜੋੜਾ ਵੇ ਨਛੱਤਰਾ, ਨੱਚਦਾ ਜੋੜਾ ਜੋੜਾ ਵੇ ਨਛੱਤਰਾ। ਮਾਵਾਂ ਧੀਆਂ ਕੱਪੜੇ ਧੋਵਣ, ਮਾਵਾਂ ਧੀਆਂ ਕੱਪੜੇ ਧੋਵਣ, ਫੱਟੇ ਨਾਲ ਫੱਟਾ ਜੋੜ ਕੇ। ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਪਹਿਲਾਂ ਵੀਰ ਸਤਜੁਗ ਦੇ ਬਹੁਤਾ ਚਾਰਦੇ, ਭੈਣਾਂ ਨੂੰ ਮਿਲ ਜਾਂਦੇ। ਪਹਿਲਾਂ ਵੀਰ ਸਤਜੁਗ ਦੇ ਬਹੁਤਾ ਚਾਰਦੇ, ਭੈਣਾਂ ਨੂੰ ਮਿਲ ਜਾਂਦੇ। ਹੁਣ ਵੀਰ ਕਲਯੁਗ ਦੇ ਥਾਰ ਗੱਡੀ ਤੇ ਵੀ ਭੈਣਾਂ ਨੂੰ ਮਿਲਣ ਨਾ ਜਾਂਦੇ। ਹੁਣ ਵੀਰ ਕਲਯੁਗ ਦੇ ਥਾਰ ਗੱਡੀ ਤੇ ਵੀ ਮਿਲਣ ਨਾ ਜਾਂਦੇ। ਹੁਣ ਵੀਰ ਕਲਯੁਗ ਦੇ।
ਬਾਬਲ ਮੇਰੇ ਨੇ ਵਿਆਹ ਕਰ ਦਿੱਤਾ, ਚੋਗਾ ਚੁਗਣਾ ਪੈਣਾ। ਬਾਬਲ ਮੇਰੇ ਨੇ ਵਿਆਹ ਕਰ ਦਿੱਤਾ, ਚੋਗਾ ਚੁਗਣਾ ਪੈਣਾ। ਬਾਬਲ ਤੇਰੀ ਜੂਹ ਟੱਪ ਕੇ ਮੈਨੂੰ ਧੀ ਕਿਸੇ ਨੇ ਨਹੀਂ ਕਹਿਣਾ। ਬਾਬਲ ਤੇਰੀ ਜੂਹ ਟੱਪ ਕੇ ਮੈਨੂੰ ਧੀ ਕਿਸੇ ਨੇ ਨਹੀਂ ਕਹਿਣਾ। ਪੇਸ਼ ਹੈ ਸੱਸੀ ਦੀ ਗਾਥਾ। ਅਜ਼ਰਾਈਲ ਖੁਦਾ ਦਾ ਮੰਨ ਕਹਿਣਾ, ਲੈਣ ਸੱਸੀ ਗਰੀਬ ਦੀ ਜਾਨ ਆਇਆ। ਅੱਗਾ ਦੇਖ ਕੇ ਗਿਆ ਉਹ ਭੁੱਲ ਪਿੱਛਾ, ਅੱਗੋਂ ਹੋਰ ਦਾ ਹੋਰ ਬਿਆਨ ਆਇਆ। ਕਬਜ਼ਾ ਕਰਨ ਲੱਗਾ ਜਦੋਂ ਜਾਨ ਉਹਦੀ, ਸੱਸੀ ਸਮਝ ਗਈ ਉਹਦਾ ਇਹ ਖਾਨ ਆਇਆ। ਗੁੱਸੇ ਨਾਲ ਕਹਿੰਦਾ ਅਜ਼ਰਾਈਲ ਹਾਂ ਮੈਂ, ਤੇਰੀ ਸੱਸੀਏ ਜਾਨ ਮੁਕਾਨ ਆਇਆ। ਮੈਨੂੰ ਭੇਜਿਆ ਰੱਬ ਨੇ ਵੱਲ ਤੇਰੇ, ਜਿੰਦ ਤੇਰੀ ਮੈਂ ਲੇਖੇ ਲਾਨ ਆਇਆ। ਸੱਸੀ ਆਖਦੀ ਕੌਣ ਹੈ ਰੱਬ ਤੇਰਾ, ਜਿੰਦ ਕਿਹਦੀ ਤੂੰ ਲੇਖੇ ਲਾਨ ਆਇਆ। ਤੈਨੂੰ ਪਤਾ ਹੈ ਮੈਂ ਅਮਾਨ ਕਿਹਦੀ, ਜਿਹਦੀ ਸਿਫਤ ਦੇ ਵਿੱਚ ਕੁਰਾਨ ਆਇਆ। ਜਿਹਦਾ ਮਾਲ ਹੈ ਉਸ ਤੋਂ ਮੰਗ ਜਾ ਕੇ, ਲੁੱਟੀ ਹੋਈ ਤੋਂ ਲੈਣ ਕੀ ਦਾਨ ਆਇਆ। ਜਿਹਦਾ ਮਾਲ ਹੈ ਉਸ ਤੋਂ ਮੰਗ ਜਾ ਕੇ, ਲੁੱਟੀ ਹੋਈ ਤੋਂ ਲੈਣ ਕੀ ਦਾਨ ਆਇਆ।